ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੈਂਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਇਸ ਵੇਲੇ ਦੀ ਵੱਡੀ ਖਬਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੋਰਚੇ ਦਾ ਅੱਜ ਪੰਜਵਾਂ ਦਿਨ ਹੈ। ਜ਼ਿਕਰਯੋਗ ਹੈ ਕਿ ਵਿਧਵਾ ਔਰਤ ਗਗਨਦੀਪ ਕੌਰ, ਜਿਸ ਦਾ ਘਰ ਬੈਂਕ ਵੱਲੋਂ ਸ਼ੀਲ ਕਰ ਦਿੱਤਾ ਗਿਆ ਸੀ, ਉਸ ਨੂੰ ਆਪਣੇ ਘਰ ਵਿੱਚ ਦਾਖਲ ਕਰਵਾ ਦਿੱਤਾ ਗਿਆ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਵਿੱਚ ਵਿਸ਼ੇਸ਼ ਮੀਟਿੰਗ ਧਾਰੀਵਾਲ ਕੀਤੀ ਗਈ। ਇਸ ਮੀਟਿੰਗ ਦੌਰਾਨ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜੀਆਂਵਾਲੀ ਅਤੇ ਕਿਸਾਨ ਆਗੂਆਂ ਵੱਲੋਂ ਅਹਿਮ ਫੈਸਲੇ ਲਏ ਗਏ ਕਿ ਅਗਲੇ ਹਫ਼ਤੇ ਯੂਨੀਅਨ ਵੱਲੋਂ ਇਸ ਕੇਸ ਦੇ ਨਿਪਟਾਰੇ ਲਈ ਮਾਣਯੋਗ ਡੀ ਸੀ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ ਜਾਵੇਗਾ, ਜਿਸ ਵਿੱਚ ਮੰਗ ਕੀਤੀ ਜਾਵੇਗੀ ਕਿ ਪਰਿਵਾਰ ਦਾ ਪੂਰਾ ਕਰਜ਼ਾ ਖਤਮ ਕਰਕੇ ਅਤੇ ਮਾਨਵ ਅਧਿਕਾਰਾਂ ਦੀ ਰੱਖਿਆ ਕਰਦੇ ਹੋਏ, ਜੋ ਕਰਜ਼ੇ ਕਾਰਨ ਹੋਈ ਖੁਦਕੁਸ਼ੀ ਨੂੰ ਧਿਆਨ 'ਚ ਰੱਖਦਿਆਂ ਪਰਿਵਾਰ ਨੂੰ ਦਸ ਲੱਖ ਦਾ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਗੁਰਪ੍ਰਤਾਪ ਸਿੰਘ, ਅਵਤਾਰ ਸਿੰਘ, ਮਾਸਟਰ ਨਿਰਮਲ ਸਿੰਘ, ਰਜਿੰਦਰ ਗੋਲਡੀ, ਸਵਰਨ ਸਿੰਘ ਕਲੇਰ, ਬਚਨ ਸਿੰਘ, ਜੈਮਲ ਸਿੰਘ, ਸਦੀਕ ਮਸੀਹ, ਡਾਕਟਰ ਕਾਲੜਾ, ਹਰਪ੍ਰੀਤ ਸਿੰਘ ਬੱਜੂਮਾਨ, ਦਵਿੰਦਰ ਕੌਰ, ਅਮਰਜੀਤ ਕੌਰ, ਮਹਿੰਦਰ ਕੌਰ, ਨਿਰਮਲ ਕੌਰ, ਗਗਨਦੀਪ ਕੌਰ ਆਦਿ ਮੌਜੂਦ ਸਨ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੁਦਕੁਸ਼ੀ ਪੀੜਤ ਪਰਿਵਾਰ ਦਾ ਕਰਜ਼ਾ ਖਤਮ ਕਰੋ, ਖਤਮ ਕਰੋ, ਖਤਮ ਕਰੋ। ਯੂਨੀਅਨ ਬੈਂਕ ਮੈਨੇਜਰ ਵੱਲੋਂ ਕੀਤੀ ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸੇ ਵੀ ਕਿਸਾਨ ਮਜ਼ਦੂਰ ਦੀ ਕਰਜ਼ੇ ਬਦਲੇ ਕੁਰਕੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਹਾਂਜੀ ਸਰ, ਦੱਸ ਦਿਓ, ਬੈਂਕ ਵੱਲੋਂ ਇੱਕ ਪਰਿਵਾਰ ਨਾਲ ਧੱਕੇਸ਼ਾਹੀ ਕੀਤੀ ਗਈ ਸੀ, ਉਸ ਧੱਕੇਸ਼ਾਹੀ ਦਾ ਜਵਾਬ ਦੇਣ ਵਾਸਤੇ ਤੁਹਾਡੀ ਕਿਸਾਨ ਜਥੇਬੰਦੀ ਮਤਲਬ ਡਟ ਕੇ ਖੜੀ ਆ ਤੇ ਅੱਜ ਵੀ ਇੱਥੇ ਧਰਨਾ ਲਾ ਕੇ ਬੈਠੇ ਆ, ਤੇ ਕੀ ਕਹਿਣਾ ਚਾਹੁੰਦੇ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਇਹ ਪੀੜਤ ਪਰਿਵਾਰ ਦੇ ਨਾਲ ਯੂਨੀਅਨ ਬੈਂਕ ਨੇ ਇਹਨਾਂ ਦਾ ਘਰ ਕੁਰਕ ਕਰਕੇ ਉਹਨੂੰ ਤਾਲਾ ਲਾ ਕੇ ਸੀਲ ਕੀਤਾ ਗਿਆ ਸੀ, ਜਿਹਦੇ ਸਬੰਧ ਵਿੱਚ ਜਥੇਬੰਦੀ ਵੱਲੋਂ ਫੈਸਲਾ ਲਿਆ ਵੀ ਅਸੀਂ ਕਿਸੇ ਵੀ ਕਿਸਾਨ ਜਾਂ ਮਜ਼ਦੂਰ ਉਹਦੇ ਮਤਲਬ ਘਰ, ਉਹਦਾ ਸੰਦ, ਉਹਦੀ ਜ਼ਮੀਨ ਵੀ ਕਰਜ਼ੇ ਬਦਲੇ ਕੁਰਕੀ ਨਹੀਂ ਹੋਣ ਦਿਆਂਗੇ। ਤੇ ਇਹਦੇ ਸਬੰਧ 'ਚ ਸਾਡੀ ਪੰਜਾਬ ਤੇ ਕੇਂਦਰ ਸਰਕਾਰ ਤੋਂ ਮੰਗ ਵੀ ਆ ਕਿ ਆਉਣ ਵਾਲੇ ਕਿਸੇ ਵੀ ਕਿਸਾਨ ਦੀ ਮਤਲਬ ਕਰਜ਼ੇ ਬਦਲੇ ਕੁਰਕੀ ਕਰਨੀ ਜਿਹੜੀ ਉਹ ਬੰਦ ਕੀਤੀ ਜਾਵੇ ਤੇ ਬਿਨਾਂ ਵਿਆਜ ਤੋਂ ਜਿਹੜੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਲੋੜ ਅਨੁਸਾਰ ਜਿਹੜੇ ਕਰਜ਼ੇ ਦਿੱਤੇ ਜਾਣ। ਅੱਜ ਇਹ ਜਿਹੜਾ ਸਾਡਾ ਵਾ ਵੀ ਉਸ ਪਰਿਵਾਰ ਦੀ ਅਸੀਂ ਪੀੜਤ ਪਰਿਵਾਰ ਦੀ ਲਗਾਤਾਰ ਪਹਿਰੇਦਾਰੀ ਜਿਹੜੀ ਕੀਤੀ ਜਾ ਰਹੀ ਆ। ਅੱਜ ਸਾਡਾ ਇਹ ਜਿਹੜਾ ਮੋਰਚਾ ਇਹ ਪੰਜਵੇਂ ਦਿਨ ਦੇ ਵਿੱਚ ਦਾਖਲ ਆ ਤੇ ਲਗਾਤਾਰ ਓਨਾ ਚਿਰ ਚੱਲੂਗਾ ਜਿੰਨਾ ਚਿਰ ਤੱਕ ਇਹ ਪਰਿਵਾਰ ਦਾ ਮਤਲਬ ਪੰਜਾਬ ਸਰਕਾਰ ਤੇ ਬੈਂਕ ਪ੍ਰਸ਼ਾਸਨ ਜਿਹੜਾ ਉਹ ਕੋਈ ਨਿਬੇੜਾ ਨਹੀਂ ਕਰਦਾ। ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਵੱਲੋਂ ਮੀਟਿੰਗ ਕਰਕੇ ਤੇ ਅਸੀਂ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਵੀ ਦੇਵਾਂਗੇ ਪਰਿਵਾਰ ਵੱਲੋਂ ਵੀ ਇਸ ਪਰਿਵਾਰ ਦਾ ਜਿਹੜਾ ਸਮੁੱਚਾ ਕਰਜ਼ਾ ਖਤਮ ਕੀਤਾ ਜਾਵੇ ਤੇ ਜਿਹੜਾ ਇਹਨਾਂ ਦੇ ਮਤਲਬ ਜੀ ਦੀ ਖੁਦਕਸ਼ੀ ਹੋਈ ਆ, ਉਹਦਾ ਬਕਾਇਦਾ ਤੌਰ ਤੇ ਪੁਲਿਸ ਕਾਰਵਾਈ ਵੀ ਹੋਈ ਆ, ਪੋਸਟਮਾਰਟਮ ਵੀ ਹੋਇਆ, ਵੀ ਉਹ ਪਰਿਵਾਰ ਨੂੰ ਜਿਹੜਾ ਦਸ ਲੱਖ ਰੁਪਈਆ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਇਹ ਸਾਡੀ ਜਿਹੜੀ ਮੰਗ ਆ। ਇਸ ਕਰਕੇ ਇਹ ਸਾਡਾ ਮੋਰਚਾ ਓਨਾ ਚਿਰ ਤੱਕ ਜਾਰੀ ਰਹੂਗਾ ਜਿੰਨਾ ਚਿਰ ਤੱਕ ਕੋਈ ਨਿਬੇੜਾ ਨਹੀਂ ਕਰਦੀ ਪੰਜਾਬ ਸਰਕਾਰ।
ਜਿਹੜੀ ਬੈਂਕ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਆ, ਕੀ ਗੱਲਬਾਤ ਹੋਈ ਜੀ?
ਅਜੇ ਬੈਂਕ ਅਧਿਕਾਰੀਆਂ ਦੇ ਨਾਲ ਜਿਹੜੀ ਜਿਹੜੀ ਅਸੀਂ ਗੱਲ ਚਾਹੁੰਦੇ ਆ, ਉਸ ਗੱਲ ਤੇ ਜਿਹੜੇ ਉਹ ਬੈਂਕ ਅਧਿਕਾਰੀ ਜਿਹੜੇ ਨਹੀਂ ਆਉਂਦੇ। ਉਹ ਕਹਿੰਦੇ ਵੀ ਅਸੀਂ ਮਤਲਬ ਪੈਸੇ ਸਾਨੂੰ ਦਿਓ। ਅਸੀਂ ਕਿਹਾ ਵੀ ਪੈਸੇ ਪਰਿਵਾਰ ਕੋਲ ਹੈ ਨਹੀਂ ਆ, ਅਸੀਂ ਕਿਵੇਂ ਤੁਹਾਨੂੰ ਕਹਿ- ਮਤਲਬ ਅਹ ਕਹਿ ਦਈਏ ਵੀ ਇਹ ਪਰਿਵਾਰ ਪੈਸੇ ਦੇਊਗਾ? ਪਰਿਵਾਰ ਦੀ ਹਾਲਤ ਹੀ ਨਹੀਂ ਪੈਸੇ ਦੇਣ ਜੋਗੀ। ਇਸ ਕਰਕੇ ਉਹ ਜਿਹੜੀ ਗੱਲ ਆ ਉਹਨਾਂ ਦੀ ਵੀ ਉਹ ਗਲਤ ਆ। ਸਾਡੀ ਮੰਗ ਹੈ ਕਿ ਪਰਿਵਾਰ ਦਾ ਸਮੁੱਚਾ ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਵੇ ਤੇ ਪਰਿਵਾਰ ਨੂੰ ਜਿਹੜਾ ਜੀ ਜਿਹੜਾ ਇਹਨਾਂ ਦਾ ਇਸ ਕਰਜ਼ੇ ਦੁੱਖੋਂ ਖੁਦਕੁਸ਼ੀ ਕਰ ਗਿਆ, ਉਹਦਾ ਮੁਆਵਜ਼ਾ ਜਿਹੜਾ ਫੌਰੀ ਦਿੱਤਾ ਜਾਵੇ।
ਅ, ਮੈਂ ਜੀ ਗੁਰਪ੍ਰਤਾਪ ਸਿੰਘ, ਬਲਾਕ ਪ੍ਰਧਾਨ ਪੁਰਾਣਾ ਸ਼ਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜਿਹੜਾ ਪੱਕਾ ਮੋਰਚਾ ਅਸੀਂ ਲਗਾਇਆ ਹੋਇਆ, ਇਹ ਘਰ ਦੀ ਪਹਿਰੇਦਾਰੀ ਜਿਹੜੀ ਹੈ ਉਹ ਕਰ ਰਹੇ ਹਾਂ, ਕਿਉਂਕਿ ਇਸ ਕਰਕੇ ਹੀ ਕਰ ਰਹੇ ਹਾਂ ਕਿ ਜਿੰਨਾ ਜਿਹੜੇ ਪਰਿਵਾਰ ਦੇ ਨਾਲ ਧੱਕਾ ਹੋਇਆ, ਉਹਨਾਂ ਦੇ ਮਨ ਦੇ ਅੰਦਰ ਇੱਕ ਐਡਾ ਵੱਡਾ ਜਿਹੜਾ ਸ਼ੰਕਾ ਖੜਾ ਹੋ ਗਿਆ ਸੀ ਕਿ ਬੈਂਕ ਵਾਲੇ ਜਿਹੜੇ ਨੇ ਜਾਂ ਅ, ਜਿਹੜਾ ਇੱਥੋਂ ਦਾ ਸਿਸਟਮ ਹੈ, ਪੁਲਿਸ ਹੈ ਜਾਂ ਤਹਿਸੀਲਦਾਰ ਹੈ, ਉਹ ਕਿਸੇ ਵੇਲੇ ਵੀ ਆ ਕੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਸਕਦਾ। ਇਸ ਦੇ ਵਿਰੋਧ ਦੇ ਵਿੱਚ ਆਪਾਂ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਤੇ ਉਹਨਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਆਪਾਂ ਇੱਥੇ ਜਿਹੜਾ ਪੰਜਵੇਂ ਦਿਨ 'ਚ ਦਾਖਲ ਹੋਏ ਆ, ਬੈਠੇ ਆ ਲਗਾਤਾਰ, ਕਿ ਉਹਨਾਂ ਨੂੰ ਵਿਸ਼ਵਾਸ ਹੋ ਜੇ ਕਿ ਜੇ ਜਥੇਬੰਦੀ ਨੇ ਕੋਈ ਕਦਮ ਚੁੱਕਿਆ ਤੇ ਉਹ ਕਦਮ ਜਿਹੜਾ ਉਹ ਬਿਲਕੁਲ ਜਥੇਬੰਦੀ ਲਗਾਤਾਰ ਸਾਡੇ ਨਾਲ ਹੈ। ਜੇ ਆਪਾਂ ਮੰਨ ਲਓ ਇੱਕ ਦੋ ਮਹੀਨੇ ਬਾਅਦ ਬੈਠ ਕੇ ਆਪਾਂ ਚਲੇ ਵੀ ਜਾਂਦੇ ਆ, ਤੇ ਬਾਅਦ ਦੇ ਵਿੱਚ ਵੀ ਇਹਨਾਂ ਨੂੰ ਇਹ ਪੱਕਾ ਵਿਸ਼ਵਾਸ ਦਾ ਰਹੇਗਾ ਕਿ ਜੇ ਜਥੇਬੰਦੀ ਵਾਲੇ ਜਿਹੜੇ ਵੀਰ ਨੇ, ਹੁਣ ਜਦੋਂ ਆਪਾਂ ਆਵਾਜ਼ ਮਾਰਾਂਗੇ ਉਹ ਉਸੇ ਵੇਲੇ ਹਾਜ਼ਰ ਹੋਣਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਡੀਸੀ ਗੁਰਦਾਸਪੁਰ, ਉਹਨਾਂ ਨੂੰ ਅਗਲੇ ਹਫ਼ਤੇ ਜਿਹੜਾ ਇਹਦੇ ਸੰਬੰਧ ਵਿੱਚ ਮੰਗ ਪੱਤਰ ਵੀ ਸੌਂਪਾਂਗੇ ਕਿ ਜਿਹੜੀ ਇਹਨਾਂ ਦਾ ਕਰਜ਼ਾ ਉਹ ਵੀ ਮਾਫ ਕੀਤਾ ਜਾਵੇ, ਇਹਨਾਂ ਦਾ ਘਰ ਦਾ ਜਿਹੜਾ ਜੋ ਜੋ ਉਹਨਾਂ ਨੇ ਕਾਰਵਾਈ ਕੀਤੀ ਹੈ ਕੁਰਕੀ ਦੀ, ਉਹ ਸਾਰੀ ਖਤਮ ਕਰਕੇ ਕਾਰਵਾਈ ਤੇ ਇਹਨਾਂ ਨਾਲ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਖੁਦਕੁਸ਼ੀ ਦਾ ਉਹ ਵੀ ਦਿੱਤਾ ਜਾਵੇ।
ਜੇ ਬੈਂਕ ਅਧਿਕਾਰੀ ਤੁਹਾਡੀਆਂ ਗੱਲਾਂ ਨਹੀਂ ਮੰਨਦੇ ਤੇ ਗਾਂਹ ਤੁਹਾਡਾ ਕਿਸਾਨਾਂ ਦਾ ਕੀ ਸਟੈਪ ਹੋਏਗਾ?
ਬਿਲਕੁਲ ਜੀ, ਅਸੀਂ ਤੇ ਜਿੰਨਾ ਚਿਰ ਤੱਕ ਇਹ ਸਾਰੇ ਜਿਹੜੇ ਤੁਹਾਨੂੰ ਦੱਸੀਆਂ ਕਾਰਵਾਈਆਂ ਕਿ ਇਹਨਾਂ ਦੇ ਕਰਜ਼ੇ ਕਰਜ਼ਾ ਮਾਫੀ ਦੇ ਜਿਹੜੇ ਪੂਰੀ ਕਾਰਵਾਈ ਨਹੀਂ ਚੱਲਦੀ ਤੇ ਨਾਲ ਜਿਹੜਾ ਮੁਆਵਜ਼ਾ ਨਹੀਂ ਮਿਲਦਾ, ਆਪਾਂ ਜਿਹੜਾ ਇਹਨਾਂ ਦੇ ਸਮਰਥਨ ਦੇ ਵਿੱਚ ਲਗਾਤਾਰ ਜਿਹੜਾ ਉਹ ਚੱਲਦੇ ਰਵਾਂਗੇ।